Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ ਜੀਓ, ਆਪਾਂ ਅੱਜ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ ਪਿਆਰਿਓ, ਉਹ ਬੇਨਤੀਆਂ ਅਤੀ ਜ਼ਰੂਰੀ ਨੇ ਪਿਆਰਿਓ, ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਆਉਣ ਵਾਲਾ ਜਿਹੜਾ ਇੱਕ ਵੱਡਾ ਖਤਰਾ ਹੈ, 2030 ਤੱਕ 70% ਮੌਤਾਂ ਦਾ ਕਾਰਨ ਬਣੇਗੀ ਇੱਕ ਖਾਸ ਬਿਮਾਰੀ। WHO ਨੇ ਇਹ ਗੱਲ ਜਿਹੜੀ ਹੈ ਸਾਫ਼ ਕਰਕੇ ਰੱਖ ਦਿੱਤੀ ਹੈ। ਇਹਨਾਂ ਲੋਕਾਂ ਨੂੰ ਸਭ ਤੋਂ ਵੱਧ ਖਤਰਾ ਹੋ ਸਕਦਾ ਹੈ। ਸੋ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ ਆਉਣ ਵਾਲੇ ਸਮੇਂ ਦੇ ਲਈ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾੜੀ ਜੀਵਨ ਸ਼ੈਲੀ ਸਾਡੀ ਸਿਹਤ ਤੇ ਸਿੱਧਾ ਅਸਰ ਪਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ। ਪੂਰੀ ਦੁਨੀਆ ਦੇ ਵਿੱਚ ਇਹ ਜਿਹੜਾ ਸੰਗਠਨ ਹੈ WHO ਦੀ ਇੱਕ ਰਿਪੋਰਟ ਅਨੁਸਾਰ 2030 ਜਿਹੜਾ ਹੁਣ ਆਉਣ ਵਾਲਾ ਹੈ, ਉਹਦੇ ਤੱਕ ਮੋਟਾਪੇ ਅਤੇ ਦਿਲ ਦੀਆਂ ਬਿਮਾਰੀਆਂ ਦੇ 50 ਕਰੋੜ ਨਵੇਂ ਮਾਮਲੇ ਸ਼ਾਮਲ ਹੋਣਗੇ। ਔਰਤਾਂ ਦੀ ਗਿਣਤੀ ਇਹਦੇ ਵਿੱਚ ਵੱਧ ਦੱਸੀ ਗਈ ਹੈ। ਇਹਦੇ ਨਾਲ ਹੀ WHO ਦੀ ਇੱਕ ਰਿਪੋਰਟ ਦੇ ਵਿੱਚ ਅਜਿਹਾ ਵੀ ਕਿਹਾ ਗਿਆ ਹੈ ਕਿ 2030 ਤੱਕ ਪੁਰਾਣੀ ਜੀਵਨ ਸ਼ੈਲੀ ਦੀਆਂ ਬਿਮਾਰੀਆਂ ਦੇ ਮਾਮਲੇ 70% ਤੱਕ ਵੱਧ ਜਾਣਗੇ। 70%, ਤੁਸੀਂ ਹਿਸਾਬ ਲਾ ਸਕਦੇ ਹੋ 70% ਕਿੱਥੇ ਤੋਂ ਕਿੱਥੇ ਪਿਆ ਏ, ਕਿੰਨਾ ਕਿੰਨਾ ਨੁਕਸਾਨ ਹੋ ਸਕਦਾ ਹੈ। ਖਾਸ ਕਰਕੇ ਕੰਮਕਾਜੀ ਲੋਕਾਂ ਦੇ ਵਿੱਚ ਸਿਹਤ ਸੰਬੰਧੀ ਸਮੱਸਿਆਵਾਂ ਤੇਜ਼ੀ ਨਾਲ ਵੱਧ ਰਹੀਆਂ ਨੇ। ਬਾਅਦ ਵਿੱਚ ਇਹ ਗੰਭੀਰ ਬਿਮਾਰੀਆਂ ਵਿੱਚ ਬਦਲ ਸਕਦੇ ਨੇ। ਦਿਲ ਨਾਲ ਸੰਬੰਧਿਤ ਬਿਮਾਰੀਆਂ ਦੀ ਤਰ੍ਹਾਂ ਸਟ੍ਰੋਕ, ਸ਼ੂਗਰ, ਮੋਟਾਪਾ, ਮੈਟਾਬੋਲਿਕ ਸਿੰਡਰੋਮ ਅਤੇ ਕੈਂਸਰ ਦਾ ਖਤਰਾ ਕਾਫੀ ਵੱਧ ਜਾਂਦਾ ਆ। ਇਹ ਤਾਂ WHO ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਜਿਹੜਾ ਇਸ ਦੇ ਬਾਰੇ ਜ਼ਿਕਰ ਕੀਤਾ, ਕੋਈ ਲੁਕੋਵੀਂ ਗੱਲ ਤੇ ਹੈ ਹੀ ਨਹੀਂ। ਜਿਹੜੀ ਵਿਸ਼ਵ ਸਿਹਤ ਸੰਗਠਨ WHO ਨੇ ਇੱਕ ਖੋਜ ਕੀਤੀ, ਉਹਨਾਂ ਨੇ ਕਿਹਾ ਹੈ ਕਿ 2030 ਤੱਕ ਪੁਰਾਣੀ ਜੀਵਨ ਸ਼ੈਲੀ ਦੀਆਂ ਬਿਮਾਰੀਆਂ ਦੁਨੀਆ ਭਰ ਦੇ ਵਿੱਚ ਮੌਤਾਂ ਦਾ ਇੱਕ ਵੱਡਾ ਕਾਰਨ ਬਣਨ ਜਾ ਰਹੀਆਂ ਨੇ, ਜਿਸ ਨਾਲ 70% ਮੌਤਾਂ ਹੋ ਸਕਦੀਆਂ ਨੇ। ਜੀਵਨ ਸ਼ੈਲੀ ਵਿਕਾਰ ਦੇ ਕਾਰਨ ਅਨਿਯਮਤ ਖਾਣਾ, ਨੀਂਦ ਦੀ ਕਮੀ, ਬਹੁਤ ਜ਼ਿਆਦਾ ਤਣਾਅ, ਖਾਣਾ ਛੱਡਣਾ, ਸਰੀਰਕ ਗਤੀਵਿਧੀ ਨੂੰ ਘੱਟ ਕਰਨਾ ਅਤੇ ਖਰਾਬ ਰਿਸ਼ਤੇ ਹੋ ਸਕਦੇ ਨੇ। ਇਹ ਸਾਰੇ ਕਾਰਨ ਪੁਰਾਣੀ ਬਿਮਾਰੀ ਦਾ ਵੱਡਾ ਕਾਰਨ ਹੋਣਗੇ। ਹੁਣ ਕਈ ਮੈਡੀਕਲ ਰਿਪੋਰਟਾਂ ਦੇ ਵਿੱਚ ਇਹ ਪਾਇਆ ਗਿਆ ਹੈ ਕਿ ਮਰਦਾਂ ਨੂੰ ਸ਼ੂਗਰ ਅਤੇ ਦਿਲ ਨਾਲ ਸੰਬੰਧਿਤ ਬਿਮਾਰੀਆਂ ਦਾ ਖਤਰਾ ਜ਼ਿਆਦਾ ਹੋਵੇਗਾ।
ਇਹਦੇ ਨਾਲ ਹੀ ਔਰਤਾਂ ਦੇ ਵਿੱਚ ਵੱਧਦੇ ਮੋਟਾਪੇ ਕਾਰਨ ਕਈ ਬਿਮਾਰੀਆਂ ਦਾ ਖਤਰਾ ਜਿਹੜਾ ਹੈ ਉਹ ਬਣਿਆ ਰਹਿੰਦਾ। ਉਹ ਜਿਹੜੀ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਹੈ, ਉਹਦੇ ਵਿੱਚ ਹਾਲਾਂਕਿ ਬਹੁਤ ਕੁਝ ਉਹਨਾਂ ਨੇ ਲਿਖਿਆ, ਬੜਾ ਕੁਝ ਉਹਨਾਂ ਨੇ ਜਿਹੜਾ ਹੈ ਉਹ ਜ਼ਿਕਰ ਕੀਤਾ ਵੀ ਹੁਣ ਇਹ ਜਿਹੀ ਸਥਿਤੀ ਦੇ ਵਿੱਚ ਕਰੀਏ ਕੀ। ਕਹਿੰਦੇ ਵੀ ਸਿਹਤ ਦਾ ਧਿਆਨ ਰੱਖਣ ਲਈ ਆਪਣੀ ਜੀਵਨ ਸ਼ੈਲੀ ਦੇ ਵਿੱਚ ਬਦਲਾਅ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਮੇਂ-ਸਮੇਂ ਨਾਲ ਬੰਦੇ ਨੂੰ ਬਦਲਣਾ ਚਾਹੀਦਾ ਹੈ। ਖਾਣਾ ਪੀਣਾ ਵੀ ਚੇਂਜ ਕਰਨਾ ਚਾਹੀਦਾ ਹੈ, ਆਪਣੇ ਆਦਤਾਂ ਨੂੰ ਵੀ ਸੁਧਾਰਨਾ ਚਾਹੀਦਾ ਹੈ। ਆਪਣੇ ਖਾਣ ਪੀਣ ਦੀਆਂ ਰੂਟੀਨ ਅਤੇ ਹੋਰ ਆਦਤਾਂ ਨੂੰ ਸਮੇਂ-ਸਮੇਂ 'ਤੇ ਬਦਲਦੇ ਰਹੋ। ਭਾਵ ਜਿਹੋ ਜਿਹੇ ਹਿਸਾਬ ਨਾਲ ਸਾਡਾ ਸਰੀਰ ਹੈ, ਉਹ ਜਿਹੇ ਹਿਸਾਬ ਨਾਲ ਇਹਨਾਂ ਚੀਜ਼ਾਂ ਨੂੰ ਮੇਨਟੇਨ ਕਰੀਏ ਤਾਂ ਕਿ ਲੰਮੇ ਸਮੇਂ ਤੱਕ ਜਿਹੜਾ ਅਸੀਂ ਸਿਹਤਮੰਦ ਰਹਿ ਸਕੀਏ। ਸਿਹਤਮੰਦ ਰਹਿਣਾ ਨਾ ਤਾਂ ਫਿਰ ਇਹਨਾਂ ਚੀਜ਼ਾਂ 'ਤੇ ਗੌਰ ਕਰਨਾ। ਹੁਣ ਬਿਮਾਰੀਆਂ ਤੋਂ ਬਚਿਆ ਕਿਵੇਂ ਜਾਵੇ? ਸਭ ਤੋਂ ਵੱਡੀ ਗੱਲ ਵੀ ਜਿਹੜੀ 2030 ਤੱਕ ਅੰਕੜੇ ਇਕੱਠੇ ਕੀਤੇ ਗਏ ਵੀ ਜਿਨ੍ਹਾਂ ਲੋਕਾਂ ਦੀ ਮੌਤ ਹੋ ਜਾਣੀ ਹੈ ਖਾਸ ਬਿਮਾਰੀਆਂ ਕਰਕੇ, ਉਹ ਕਿਉਂ ਹੋਣੀ ਹੈ? ਪੁਰਾਣੀਆਂ ਆਦਤਾਂ ਕਰਕੇ, ਕੁਝ ਆਲਸਪਣੇ ਕਰਕੇ, ਖਾਣ ਪੀਣ ਦੀਆਂ ਚੀਜ਼ਾਂ ਮੌਤ ਦਾ ਕਾਰਨ ਬਣਨਗੀਆਂ। ਪਰ ਹੁਣ ਬਚਿਆ ਕਿਵੇਂ ਜਾਵੇ? ਜੀਵਨ ਸ਼ੈਲੀ ਦੀਆਂ ਬਿਮਾਰੀਆਂ ਤੋਂ ਬਚਣ ਦੇ ਲਈ ਇੱਕ ਦਵਾਈ ਦੀ, ਕਿਸੇ ਵੀ ਦਵਾਈ ਦੀ ਸਾਨੂੰ ਲੋੜ ਨਹੀਂ ਹੈਗੀ। ਤੁਹਾਨੂੰ ਬਸ ਆਪਣੀ ਰੋਜ਼ਾਨਾ ਦੀ ਰੂਟੀਨ ਨੂੰ ਠੀਕ ਕਰਨਾ ਹੋਵੇਗਾ। ਸਮੇਂ ਸਿਰ ਸੌਵੋ, 7 ਘੰਟੇ ਨੀਂਦ ਜ਼ਰੂਰ ਲੈਣੀ ਹੈ, 7 ਘੰਟੇ। ਸਮੇਂ ਸਿਰ ਭੋਜਨ ਛਕ ਕੇ ਅਤੇ ਆਪਣੀ ਖੁਰਾਕ ਦੇ ਵਿੱਚ ਸਿਹਤਮੰਦ ਚੀਜ਼ਾਂ ਜ਼ਰੂਰ ਸ਼ਾਮਲ ਕਰਨੀਆਂ ਚਾਹੀਦੀਆਂ ਨੇ। ਤਣਾਅ ਘੱਟ ਕਰਨ ਲਈ ਯੋਗਾ ਅਤੇ ਮੈਡੀਟੇਸ਼ਨ ਸਾਨੂੰ ਕਰਨਾ ਪਏਗਾ। ਰੋਜ਼ਾਨਾ 45 ਮਿੰਟ ਕੋਈ ਵੀ ਕਸਰਤ 40 ਤੋਂ 45 ਮਿੰਟ ਕਰਨੀ ਪਵੇਗੀ। ਔਰਗੈਨਿਕ ਭੋਜਨ ਦੀ ਵਰਤੋਂ, ਸਿਰਫ ਘਰ ਦਾ ਪਕਾਇਆ ਹੋਇਆ ਤਾਜ਼ਾ ਭੋਜਨ ਖਾਣਾ, ਬਾਹਰਲੀਆਂ ਚੀਜ਼ਾਂ ਦਾ ਖਿਆਲ ਜਿਹੜਾ ਹੈ ਬਹੁਤ ਘੱਟ ਕਰਨਾ ਅਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਇੱਕ ਕਦੀ ਕਦਾਈ ਜਦੋਂ ਜ਼ਿਆਦਾ ਹੋਵੇ ਤਾਂ ਅਸੀਂ ਕਰ ਸਕਦੇ ਹਾਂ, ਪਰ ਇਹਨਾਂ ਚੀਜ਼ਾਂ 'ਤੇ ਜ਼ਿਆਦਾ ਜਿਹੜਾ ਹੈ ਉਹ ਗੌਰ ਨਾ ਕਰਨਾ, ਭਾਵ ਕਿ ਇਹਨਾਂ ਚੀਜ਼ਾਂ ਨੂੰ ਐਵੇਂ ਬਿਨਾਂ ਫਜ਼ੂਲ, ਬਿਨਾਂ ਲੋੜ ਦੇ ਖਾਂਦੇ ਰਹਿਣਾ। ਸੋ ਇਹ ਚੀਜ਼ਾਂ ਫਿਰ ਬਿਮਾਰੀਆਂ ਦਾ ਕਾਰਨ ਬਣਦੀਆਂ ਨੇ। ਹੁਣ ਕਈ ਬੰਦੇ ਨੇ ਪਹਿਲਾਂ ਉਹ ਸ਼ਰਾਬ ਪੀਂਦੇ ਨੇ, ਬੜਾ ਆਪਣੇ ਆਪ ਨੂੰ ਦੁੱਖ ਦਿੰਦੇ ਨੇ, ਸ਼ਰਾਬ ਪੀ ਜਾਂਦੇ ਨੇ, ਪੀ ਜਾਂਦੇ ਨੇ, ਫਿਰ ਅਸਰ ਦੇ ਵਿੱਚ ਉਹਨਾਂ ਨੂੰ ਬਾਅਦ ਵਿੱਚ ਔਖਾ ਹੁੰਦਾ, ਜਦੋਂ ਡਾਕਟਰ ਕਹਿੰਦਾ ਵੀ ਹੁਣ ਤਾਂ ਤੂੰ ਛੱਡ ਦੇ, ਨਹੀਂ ਤਾਂ ਮਰ ਜਾਏਗਾ। ਉਦੋਂ ਵੀ ਨਹੀਂ ਉਹ ਕਈ ਵਾਰੀ ਬੰਦੇ ਛੱਡਦੇ, ਉਦੋਂ ਵੀ ਕਹਿੰਦਾ ਵੀ ਨਹੀਂ, ਇਹ ਤਾਂ ਡਾਕਟਰ ਤਾਂ ਊਂ ਹੀ ਕਹੀ ਜਾਂਦਾ। ਫਿਰ ਇੱਕ ਦਿਨ ਉਹ ਆਉਂਦਾ ਜਿਸ ਦਿਨ ਉਹ ਆਪ ਹੀ ਚਲਾ ਜਾਂਦਾ।
ਇਹ ਬਿਮਾਰੀਆਂ ਅਸਲ ਦੇ ਵਿੱਚ ਆਈਆਂ ਕਿੱਥੋਂ? ਇਹ ਬਿਮਾਰੀਆਂ ਆਈਆਂ ਸਾਡੇ ਖਾਣ ਪੀਣ ਚੋਂ, ਸਾਡੇ ਰਹਿਣ ਸਹਿਣ, ਸਾਡੇ ਜੋ ਅਸੀਂ ਆਲੇ ਦੁਆਲੇ ਦਾ ਮਾਹੌਲ ਦੇਖਦੇ ਹਾਂ, ਇਹ ਬਿਮਾਰੀਆਂ ਉੱਥੋਂ ਪੈਦਾ ਹੋਈਆਂ। ਇਹ ਬਿਮਾਰੀਆਂ ਨੇ ਸਾਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਇਹ ਬਿਮਾਰੀਆਂ ਨੇ ਸਾਨੂੰ ਇੰਨਾ ਕੁ ਜਕੜ ਲਿਆ, ਇਹਦੀ ਗ੍ਰਿਫਤ ਦੇ ਵਿੱਚੋਂ ਅਸੀਂ ਹੁਣ ਨਿਕਲ ਨਹੀਂ ਸਕਦੇ ਆ। ਇਹਦੀ ਗ੍ਰਿਫਤ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੈ। ਤੇ ਜੇ ਅਸੀਂ ਨਿਕਲਣਾ ਚਾਹੁੰਦੇ ਹਾਂ ਤੇ ਆਪਣੀਆਂ ਆਦਤਾਂ ਜਿਹੜੀਆਂ ਨੇ ਉਹ ਸਾਨੂੰ ਸੁਧਾਰਨੀਆਂ ਪੈਣਗੀਆਂ। ਸਾਡੀਆਂ ਆਦਤਾਂ ਨਾ ਜਿਹੜੀਆਂ ਨੇ ਉਹ ਸਾਨੂੰ ਸੁਧਾਰਨੀਆਂ ਪੈਣਗੀਆਂ। ਜੇ ਸਾਡੀਆਂ ਉਹ ਆਦਤਾਂ ਸੁਧਰਦੀਆਂ ਨੇ ਤੇ ਪਿਆਰਿਓ, ਫਿਰ ਇੱਕ ਗੱਲ ਯਾਦ ਰੱਖਿਓ ਵੀ ਸਾਡਾ ਜਿਹੜਾ ਇਹਨਾਂ ਬਿਮਾਰੀਆਂ ਤੋਂ ਬਚਾਅ ਹੋ ਸਕਦਾ, ਨਹੀਂ ਤਾਂ ਫਿਰ ਬਹੁਤ ਮੁਸ਼ਕਲ ਹੈ। ਨਹੀਂ ਫਿਰ ਮੁਸ਼ਕਲ ਹੈ ਕੰਮ, ਫਿਰ ਗੱਲ ਬਣਨੀ ਨਹੀਂ ਹੈਗੀ। ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਸਮਝੀਏ, ਵਿਚਾਰੀਏ, ਇਹਨਾਂ ਤੇ ਥੋੜ੍ਹਾ ਥੋੜ੍ਹਾ ਗੌਰ ਕਰੀਏ, ਆਪਣੇ ਆਪ ਨੂੰ ਜਿਹੜਾ ਹੈ ਬਚਾਉਣ ਦੇ ਲਈ ਗੌਰ ਕਰੀਏ ਵੀ ਅਸੀਂ ਬਦਲਣਾ ਹੈ, ਅਸੀਂ ਆਪਣੇ ਆਪ ਨੂੰ ਬਦਲਣਾ, ਅਸੀਂ ਆਪਣੇ ਆਪ ਤੇ ਜਿਹੜਾ ਹੈ ਸਭ ਤੋਂ ਵੱਡਾ ਅਹਿਸਾਨ ਕਰਨਾ ਹੈ, ਆਪਣੇ ਆਪ ਨੂੰ ਜਿਹੜਾ ਅਸੀਂ ਇੰਨਾ ਕੁ ਜ਼ਿਆਦਾ ਬਦਲਣਾ ਤਾਂ ਜੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤਾਂ ਜਿਹੜੀਆਂ ਨੇ ਉਹ ਨਾ ਦੇਣ। ਅਸੀਂ ਇੰਨਾ ਕੁ ਜ਼ਿਆਦਾ ਇਹਨਾਂ ਚੀਜ਼ਾਂ ਦੇ ਵਿੱਚੋਂ ਜਿਹੜਾ ਹੈ ਉਹ ਬਚੀਏ, ਇਹਨਾਂ ਚੀਜ਼ਾਂ ਦੇ ਵਿੱਚੋਂ ਜਿਹੜਾ ਅਸੀਂ ਨਿਕਲੀਏ, ਇਹ ਸਭ ਤੋਂ ਵੱਡੀ ਗੱਲ ਹੈ। ਸਭ ਤੋਂ ਵੱਡੀ ਜਿਹੜੀ ਹੈ ਇਸ ਸਮੇਂ ਦੀ ਲੋੜ ਹੈ ਪਿਆਰਿਓ। ਜੇਕਰ ਅਸੀਂ ਆਪਣੇ ਆਪ ਦਾ ਖਿਆਲ ਨਹੀਂ ਰੱਖਾਂਗੇ ਤਾਂ ਫਿਰ ਇਹ ਗੱਲ ਸਾਨੂੰ ਬਿਲਕੁਲ ਜਾਣਨੀ ਪਏਗੀ ਕਿ ਹੋਰ ਸਾਡਾ ਹੈ ਹੀ ਕੌਣ। ਇਹ ਗੱਲ ਵਿਚਾਰ ਲਿਓ ਵੀ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਫਿਰ ਸਾਹਮਣਾ ਜਿਹੜਾ ਹੈ ਉਹ ਕਰਨਾ ਪਏਗਾ। ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਪੇਸ਼ ਹੋਣਗੀਆਂ। ਆਪਣੇ ਆਪ ਨੂੰ ਬਚਾਈਏ, ਆਪਣੇ ਆਪ ਦੀ ਕੇਅਰ ਕਰੀਏ, ਇਹਨਾਂ ਬਿਮਾਰੀਆਂ ਤੋਂ ਖਹਿੜਾ ਤਾਂ ਛੁੱਟੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।